ਦੇਖੋ ਜੀ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਅੱਜ ਬੜੀ ਖੁਸ਼ੀ ਵਾਲਾ ਦਿਨ ਹੈ ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਦੇ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਮੌਕਾ ਮਿਲਦਾ ਹੈ ਅੱਜ ਮੈਂ ਮਾਣਨਾ ਇਹ ਗੱਲ ਕਹਿ ਸਕਦਾ ਹਾਂ ਜੋਬਨ ਰੰਦਾਵਾ ਜਿਸ ਨੂੰ ਅੱਜ ਪਲਾਨਿੰਗ ਬੋਰਡ ਦੇ ਚੇਅਰਮੈਨ ਤੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਅੱਜ ਬਤੌਰ ਕੁਰਸੀ ਤੇ ਜ਼ਿੰਮੇਵਾਰੀ ਦੇ ਤੇ ਬਿਠਾਇਆ ਗਿਆ ਹੈ ਪਰ ਮੈਨੂੰ ਮਾਣ ਵੀ ਹੈ ਕਿਉਂਕਿ ਅਸੀਂ ਸਾਡੀ ਬੈਕਗ੍ਰਾਉਂਡ ਕੋਈ ਸਿਆਸਤ ਚ ਨਹੀਂ ਸੀ ਆਮ ਘਰਾਂ ਚ ਉਠੇ ਸਾਂ ਪਰ ਆਪਣੇ ਪੰਜਾਬ ਲਈ ਦਰਦ ਰੱਖਦੇ ਸਾਂ ਆਪਣੇ ਹਲਕਿਆਂ ਲਈ ਦਰਦ ਰੱਖਦੇ ਸਾਂ ਵੀ ਕੁਝ ਵਧੀਆ ਕਰਕੇ ਜਾਈਏ ਪਰ ਮੌਕਾ ਨਹੀਂ ਸੀ ਮਿਲਦਾ ਪਰ ਇੱਕ ਗੱਲ ਮਾਨਣਾ ਕਿਹਾ ਸਕਦਾ ਐ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ੇ ਅੱਜ ਆਮ ਘਰਾਂ ਦੇ ਜਵਾਕ ਉਹਨਾਂ ਕੁਰਸੀਆਂ ਤੇ ਅੱਜ ਭਗਵੰਤ ਮਾਨ ਜੀ ਨੇ ਬਿਠਾਤਾ ਜਿੱਥੇ ਕਦੀ ਇਹਨਾਂ ਦਫ਼ਤਰਾਂ ਦੇ ਲਾਗੂ ਵੀ ਨਾਂਕੇ ਨਹੀਂ ਸੀ ਸੋ ਮੈਨੂੰ ਖੁਸ਼ੀ ਹੈ ਹੁਣ ਇਹੋ ਬੇਨਤੀ ਹੈ ਜ਼ਿਲ੍ਹਾ ਗਰਦਾਸਪੁਰ ਦੇ ਵਰਕਰਾਂ ਨੂੰ ਇਹ ਦਫ਼ਤਰ ਤੁਹਾਡਾ ਆਪਣਾ ਹੈ ਇਹ ਦਫ਼ਤਰ ਤੁਹਾਡਾ ਖੁੱਲ ਚੁਕਿਆ ਹੈ 9 ਤੋਂ 5 ਇਹ ਦਫ਼ਤਰ ਖੁੱਲਾ ਰਹੂ ਜਿਹਦੇ ਚ ਬਤੌਰ ਚੋਬਨ ਰੰਡਾਵਾ ਦੀ ਡਿਊਟੀ ਲਾਈ ਗਈ ਹੈ ਕੋਈ ਵੀ ਵਰਕਰ ਆਪਣਾ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਕਿਸੇ ਦਾ ਵੀ ਕੋਈ ਕੰਮ ਰੁਕਦਾ ਹੈ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਉਹਦੇ ਵਾਸਤੇ ਇੱਥੋਂ ਦੇ ਦਰਵਾਜ਼ੇ ਪੂਰੇ ਖੁੱਲੇ ਨੇ ਜਦੋਂ ਮਰਜ਼ੀ ਆਓ ਇੱਥੇ ਆ ਕੇ ਆਪਣਾ ਕੰਮ ਜ਼ਰੂਰ ਕਰਵਾਓ ਔਰ ਜਿੰਨੇ ਜੋਗੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਅਸੀਂ ਸਾਰਾ ਪਰਿਵਾਰ ਆ ਤਗੜੇ ਹੋ ਕੇ ਜਿੱਦਣਾ ਤਰਨਤਾਰਨ ਦੇ ਵਿੱਚ ਝੰਡਾ ਬਲੰਦ ਕੀਤਾ ਕਹਿੰਦੇ ਸੀ ਸੈਮੀਫਾਈਨਲ ਮੈਚ ਆ ਕਹਿੰਦੇ ਸੀ ਸਾਰੇ ਜੀ ਨਤੀਜਾ ਮਿਲ ਗਿਆ ਨਤੀਜਾ ਮਿਲ ਗਿਆ ਜੀ 27 ਦਾ ਆਗਾਜ਼ ਸ਼ੁਰੂ ਹੈ ਅੱਜ ਫਿਰ ਡੀਸੀ ਦਫ਼ਤਰ ਗਰਦਾਪੁਰ ਚ ਪਹਿਲਾ ਪੈਰ ਵੀ ਰੱਖ ਦਿੱਤਾ ਹੁਣ ਵੇਖੀ ਜਾਓ ਝਾੜੂ ਵਜਦਾ ਕਿੱਥੇ ਗਿਆ ਜੀ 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 ਬੈਠ ਜੀ ਬੈਠ ਜੀ ਬੈਠ ਜੀ ਬੈਠ ਜੀ चलो बजोलाब

تو بھائی چلو یو السلام علیکم تمام ٹیم کے رپورٹنگ ٹیم سے ہمیشہ پریمی Commission میں میچ ہو जीवन هون ايدي تي ريڪو ٿو ڪو ريڪو ٿي يا ٿا ٿو ۽ گهڻو ملجي جا ہاں لو لو ٽيٽا ٿا پئي ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਕਿੰਨਾ ਸੀ ਮੇਰ ਸਦਕਾ ਅੱਜ ਇੱਕ ਆਮ ਕਰਦਾ ਨੌਜਵਾਨ ਜ਼ਿਲ੍ਹੇ ਦੀ ਸਭ ਤੋਂ ਵੱਡੀ ਚੇਅਰਮੈਨੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਆਪਣੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਅਬਜ਼ਰਵਰ ਸ੍ਰੀ ਮਨੀਸ਼ ਸੋਧਿਆ ਜੀ ਸਾਡੇ ਪੰਜਾਬ ਪ੍ਰਧਾਨ ਸ੍ਰੀ ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਮੇਰੇ ਵੱਡੇ ਭਰਾ ਸ਼ੈਰੀ ਕਲਸੀ ਜੀ ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਮੇਰੇ ਦਫ਼ਤਰ ਦੇ ਵਿੱਚ ਮੌਜੂਦ ਸਾਡੇ ਜ਼ਿਲ੍ਹੇ ਦੇ ਐਮਐਲਏ ਸੇਬਾਨ ਗੁਰਦੀਪ ਰੰਧਾਵਾ ਜੀ ਅਮਰਪਾਲ ਜੀ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਰਮਨ ਬੈਲ ਜੀ ਹਲਕਾ ਇੰਚਾਰ ਗੁਰਦਾਸਪੁਰ ਬਲਬੀਰ ਪੰਨੂ ਜੀ ਹਲਕਾ ਇੰਚਾਰਜ ਫਤਿਹਗੜ ਚੂੜੀਆਂ ਸਮਸ਼ੇਰ ਜੀ ਤੇ ਜਗਰੂਪ ਜੀ ਮੈਂ ਇਹਨਾਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਆਮ ਜੇ ਵਰਕਰ ਨੂੰ ਅੱਜ ਇਹ ਜਿਹੜਾ ਦਫ਼ਤਰ 'ਚ ਬਹਿਣ ਦਾ ਇਹ ਮੌਕਾ ਦਿੱਤਾ ਨਾਲ ਹੀ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਖੜੇ ਜਿੰਨੇ ਵੀ ਸਾਡੀ ਜ਼ਿਲ੍ਹੇ ਦੀ ਸਮੁੱਚੀ ਮੈਂ ਸਮਝਦਾ ਸਾਡੀ ਜ਼ਿਲ੍ਹੇ ਦੀ ਪਾਰਟੀ ਦੀ ਰੀੜ ਦੀ ਹੱਡੀ ਸਾਡੇ ਚੇਅਰਮੈਨ ਸਹਿਬਾਨ ਵਰਕਰ ਸਹਿਬਾਨ ਵਲੰਟੀਅਰ ਸਹਿਬਾਨ ਬਲਾਕ ਪ੍ਰਧਾਨ ਸਾਰੀ ਸਮੁੱਚੇ ਜ਼ਿਲ੍ਹੇ ਦੀ ਲੀਡਰਸ਼ਿਪ ਆਈ ਆ ਤੇ ਮੈਂ ਇਹਨਾਂ ਦਾ ਸਾਰੀ ਉਮਰ ਇੱਕ ਕਰਜ਼ ਨਹੀਂ ਦੇ ਸਕਦਾ ਮੈਂ ਇਹ ਪਲ ਮੇਰੀ ਜ਼ਿੰਦਗੀ ਚ ਤੁਸੀਂ ਇਹ ਯਾਦਗਾਰੀ ਪਲ ਬਣਾਇਆ ਮੈਂ ਇਸ ਲਈ ਤੁਹਾਡਾ ਕੋਟਲ ਕੋਟ ਧੰਨਵਾਦ ਕਰਦਾ ਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਸਾਰੀ ਉਮਰ ਲਈ ਇਹ ਮੇਰੇ ਤੇ ਤੁਸੀਂ ਸਹਾਨ ਚੜਿਆ ਅੱਜ ਮੈਂ बतौर ਡਿਸਟ੍ਰਿਕਟ ਪਲੈਨਿੰਗ ਕਮੇਟੀ ਡੀਪੀਸੀ ਦਾ ਚੇਅਰਪਰਸਨ ਚੇਅਰਮੈਨ ਵੱਜੋਂ ਅੱਜ ਆਪਣਾ ਕਾਰਜਕਾਰ ਸੰਭਾਲਿਆ ਇਹਦੇ ਵਿੱਚ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਸਮੁੱਚੇ ਜ਼ਿਲ੍ਹੇ ਦੇ ਇਕੱਲੇ-ਇਕੱਲੇ ਵਰਕਰ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਡੀਸੀ ਦਫ਼ਤਰ ਜਿੱਦ ਤੁਹਾਡਾ ਆਪਣਾ ਦਫ਼ਤਰ 318 ਨੰਬਰ ਕਮਰਾ ਖੁੱਲ ਚੁਕਿਆ ਪਰ ਤੁਸੀਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਸਾਡੀ ਪਾਰਟੀ ਦਾ ਵਰਕਰ ਕਿ ਸੇ ਵੀ ਗਲੀ ਦਾ ਮੈਂ ਫੇਰ ਕਹਿਣਾ ਹਾਂ ਬਈ ਪਾਰਟੀ ਹਾਈ ਕਮਾਂਡ ਨੂੰ ਵਾਦਾ ਕੀਤਾ ਸੀਗਾ ਅਖੀਰਲੇ ਕਤਾਰ ਦੇ ਵਰਕਰ ਨੂੰ ਵੀ ਮਹਿਸੂਸ ਹੋਊਗਾ ਕਿ ਉਹਦੀ ਸਰਕਾਰ ਆ ਉਹ ਡੀਸੀ ਦਫਤਰ ਆਵੇ ਤੇ ਪਹਿਲੋਂ 318 ਕਮਰੇ ਦੇ ਵਿੱਚ ਆਵੇ ਉਹਦਾ ਕੋਈ ਨਹੀਂ ਉਹਦਾ ਇਸ ਦਫਤਰ ਦੇ ਵਿੱਚ 70 ਵਿਭਾਗ ਨੇ ਇਸ ਦਫਤਰ ਦੇ ਵਿੱਚ ਤੇ ਉਹਦਾ ਕੰਮ ਇਸ ਦਫਤਰੋਂ ਬੜਾ ਬਖੂਬੀ ਕਰਾਇਆ ਜਾਊਗਾ ਉਹਦਾ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਇਹ ਦਫਤਰ ਮੈਂ ਖੁਦ ਇੱਥੇ ਰੋਜ਼ 2 ਤੋਂ 5 ਵਜੇ ਤੱਕ ਇੱਥੇ ਬਹਿਆ ਕਰੂੰਗਾ ਮੰਡੇ ਟੂ ਫਰਾਈਡੇ ਤੇ ਦਫਤਰ 9 ਤੋਂ 5 ਖੁੱਲਿਆ ਕਰੂਗਾ ਜਿੰਨੇ ਕੋਈ ਡੀਸੀ ਦਫਤਰ ਕੋਈ ਕਿਸੇ ਦਾ ਕੋਈ ਆਸ਼ੀਰਵਾਦ ਸਕੀਮ ਚ ਕੋਈ ਵੀ ਕਿਸੇ ਦਾ ਕੋਈ ਕੰਮ ਆ ਤੁਸੀਂ ਸਾਡੇ ਕੋ ਆਓ ਅਸੀਂ ਤੁਹਾਡੇ ਨਾਲ ਟੀਮ ਪਕਾਇਦਾ ਇੱਥੇ ਲਾ ਕੇ ਤੁਹਾਨੂੰ ਹੈਲਪ ਕਰਾਂਗੇ ਬਤੌਰ ਟਪੀਸੀ ਦਾ ਚੇਅਰਮੈਨ ਕੁਝ ਜ਼ਿੰਮੇਵਾਰੀਆਂ ਨੇ ਇਹਦੇ ਵਿੱਚ ਕੁਝ ਫੰਡਸ ਆਉਂਦੇ ਨੇ ਉਹ ਮੈਂ ਆਪਣੇ ਸਾਥੀਆਂ ਕੋਲੋਂ ਪ੍ਰੋਜੈਕਟ ਲੈ ਕੇ ਜੋ ਇਹਨਾਂ ਦੀ ਡਿਮਾਂਡ ਹੋਊਗੀ ਬਹੁਤ ਸਚੁਜਜੇਤ ਅੰਗ ਨਾਲ ਅਸੀਂ ਉਹਨੂੰ ਇਸਤੇਮਾਲ ਕਰਾਂਗੇ ਦੂਸਰਾ ਜਿਹੜਾ ਇਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਮੌਜੂਦਾ ਕੰਮ ਚੱਲ ਰਹੇ ਨੇ ਉਹਦੀ ਨਿਗਰਾਨੀ ਕਰਨੀ ਉਹਦੀ ਦੇਖਰੇਖ ਕਰਨੀ ਮੈਂ ਉਹ ਵੀ ਵਾਦਾ ਕਰਦਾ ਕਿ ਬੜੀ ਇਮਾਨਦਾਰੀ ਨਾਲ ਕਰਾਂਗੇ ਤੇ ਤੀਸਰਾ ਜਿਹੜਾ ਮੈਂ ਸਮਝਦਾ ਬੜਾ ਵੱਡਾ ਜਿਹੜਾ ਜਦੋਂ ਆਪਾਂ ਇਹਦਾ ਕੋਰਮ ਬਣਾ ਕੇ ਮੈਂ ਸਮਝਦਾ ਅਸੀਂ ਆਪਣੇ ਜ਼ਿਲ੍ਹੇ ਲਈ ਕੋਈ ਬਹੁਤ ਵੱਡੇ ਇੱਕ ਦੋ ਪ੍ਰੋਜੈਕਟ ਜ਼ਰੂਰ ਲੈ ਕੇ ਆਵਾਂਗੇ ਜਿਹਦੇ ਚ ਚਾਹੇ ਕੋਈ ਮੈਡੀਕਲ ਕਾਲਜ ਚਾਹੇ ਕੋਈ ਹੋਰ ਕੋਈ ਵੱਡੀ ਇੰਡਸਟਰੀ ਮੈਂ ਥਰੂ DPC ਡਿਸਟ੍ਰਿਕਟ ਪਲੈਨਿੰਗ ਕਮੇਟੀ ਦੀ ਮੀਟਿੰਗ ਨੂੰ ਬਕਾਇਦਾ ਪੂਰੇ ਕੋਰਮ ਦੇ ਨਾਲ ਚੇਅਰ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਕੋਈ ਵੱਡਾ ਇੱਥੇ ਪ੍ਰੋਜੈਕਟ ਜਿਹੜਾ ਵਾ ਉਹ ਜ਼ਿਲ੍ਹੇ ਲਈ ਲਿਆਂਦਾ ਜਾਵੇ ਇਸ ਤੋਂ ਬਾਅਦ ਮੈਂ ਫੇਰ ਇੱਕੋ ਬੇਨਤੀ ਕਰਨਾ ਚਾਹਨਾ ਕਿ ਸਿਰਫ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਆਮ ਕਰਾਂ ਦੇ ਨੌਜਵਾਨ ਲੱਭਦੇ ਆ ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਕਾਮ ਕਰਦੇ ਨੌਜਵਾਨ ਨੂੰ ਮੇਰੇ ਨਾਲ ਖੜੇ ਪੰਜਾਬ ਦਾ ਪ੍ਰਧਾਨ ਬਣਾਤਾ ਇਹ ਸਿਰਫ ਆਮ ਆਦਮੀ ਪਾਰਟੀ ਆ ਮੇਰਾ ਕੋਈ ਪਿਛੋਕੜ ਨਹੀਂ ਮੇਰੇ ਕੋਈ ਗ੍ਰੈਂਡਫਾਦਰ ਨਾ ਫਾਦਰ ਕਿਸੇ ਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ ਤੇ ਮੈਨੂੰ ਜ਼ਿਲ੍ਹੇ ਦੀ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਚੇਅਰਮੈਨ ਐਡਾ ਵੱਡਾ ਬਣਾਏ ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਆ ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਦੀ ਲਿਸਟ ਆਈ ਆ ਤੇ ਅੰਨਾ ਵੰਡੇ ਰਿਓੜੀਆਂ ਮੋੜ-ਮੋੜ ਆਪੜਿਆਂ ਨੂੰ ਦੇਵੇ ਠੀਕ ਹੈ ਜੀ ਇਹ ਮੈਂ ਕਾਂਗਰਸ ਦੇ ਵਿੱਚ ਜਿਹੜੇ ਕੋਈ ਵਧੀਆ ਨੌਜਵਾਨ ਵਰਕਰ ਨੇ ਉਹਨਾਂ ਨੂੰ ਸੁਨੇਹਾ ਲਾਉਣਾ ਚਾਹੁੰਦਾ ਵਾ ਕਿ ਇਹਨਾਂ ਨੂੰ ਤੁਹਾਡੀ ਪਾਰਟੀ ਤੁਹਾਡੀ ਨੂੰ ਤੁਹਾਡੇ ਤੇ ਨਜ਼ਰ ਹੀ ਨਹੀਂ ਪੈਣੀ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਸੋ ਮੈਂ ਸਮਾਪਤ ਕਰਨ ਤੋਂ ਆਪਣੀ ਬਾਈਟ ਇਹ ਕਹਿਣਾ ਚਾਹੁੰਦਾ ਕਿਉਂਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਗੁਰਦਾਸਪੁਰ ਦੇ ਵਿੱਚ ਖੜਾਏ ਸੀ 400 ਤੋਂ ਵੱਧ ਜਿਹੜੇ ਆ ਉਹ ਪਿੰਡ ਖੜਾ ਦੇ ਕਾਰਨ ਪ੍ਰਭਾਵਿਤ ਹੋਏ ਤੇ ਮੈਂ ਆਪਣਾ ਕਿਤੇ ਬੂੰਦ ਬੂੰਦ ਨਾਲ ਸਾਗਰ ਭਰਦਾ ਤੇ ਮੈਂ ਆਪਣੀ ਛੋਟੀ ਜੀ ਬੂੰਦ ਬਤੌਰ ਚੇਅਰਮੈਨ ਆਪਣੀ ਪਹਿਲੇ ਮਹੀਨੇ ਦੀ ਸੈਲਰੀ ਇਹ ਮੈਂ ਡੋਨੇਟ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਰਾਹਤ ਕਾਰਜ ਲਈ ਮਿਸ਼ਨ ਚਲਾਇਆ ਮਿਸ਼ਨ ਚੜ੍ਹਦੀ ਕਲਾ ਉਹਦੇ ਚ ਮੈਂ ਆਪਣੀ 1 ਮਹੀਨੇ ਦੀ ਸੈਲਰੀ ਅੱਜ ਇਸ ਦਿਨ ਚ ਮੈਂ ਡੋਨੇਟ ਕਰਨਾ ਮੈਂ ਕੀਤੀ ਆ ਸੋ ਇੰਨਾ ਹੀ ਕੁਝ ਕਹਿੰਦਾ ਮੈਂ ਖਿਮਾ ਦਾ ਜਾਚਕ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ